ਕਾਲੀਆਂ ਦੇ ਨਹੀਂ ਕੱਲੇ ਗੁਰਦੁਆਰੇ ਗੁਰਦੁਆਰੇ ਸਿੱਖਾਂ ਦੇ ਐ ਪ੍ਰਦਰਸੀਆ ਇਹ ਬਾਦਲ ਸਾਹਿਬ ਸਾਰੇ ਛੱਡਦੇ ਜਾ ਰਹੇ ਐ ਕਿਰਪਾ ਕਰੋ ਕਹਿੰਦੇ ਜਾਨ ਦੋ ਮੈਂ ਕੱਲਾ ਹੀ ਬੜਾ ਚੌਮੜੀ ਕਾਲੀਦਲ ਤੋਂ ਵੱਖਰਾ ਕੋਈ ਨਹੀਂ ਨਾ ਤੁਸੀਂ ਹੋ ਨਾ ਅਸੀਂ ਤੇ ਲੋਕਾਂ ਨੂੰ ਇਸ ਕਰਕੇ ਦੁੱਖ ਲੱਗਦਾ ਕਿ ਪੰਥ ਦੀ ਸਰਕਾਰ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੈਦਵੀ ਕਿਉਂ ਹੋਈ ਸਿਰਿਆ ਕਾਲਤਾ ਸਾਹਿਬ ਜੀ ਦੇ ਜਥੇਦਾਰਾਂ ਨੂੰ ਘਰ ਚ ਬੁਲਾ ਕੇ ਜਦੋਂ ਉਹਨਾਂ ਕੋਲ ਰਾਮ ਰਹੀਮ ਦਾ ਫੈਸਲਾ ਕਰਾਇਆ ਗਿਆ ਸੀ ਉਹ ਤੁਹਾਡੇ ਅੰਦਰ ਦਰਦ ਸੀ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਕਮਜ਼ੋਰ ਹੁੰਦੀ ਜਾ ਰਹੀ ਹੈ ਉੱਥੇ ਤੁਹਾਡੀ ਦਖਲਅੰਦਾਜ਼ੀ ਦੇ ਨਾਲ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ ਮੈਨੂੰ ਕਹਿੰਦੇ ਹੁੰਦੇ ਸੀ ਲੋਕੀ ਜੀ ਜੀ ਜਿੰਨੀ ਵਈ ਤੂੰ ਬਾਦਲ ਬਾਦਲ ਕੰਨੀ ਇਹਨਾਂ ਸਟੇਜਾਂ ਤੇ ਕਿਤੇ ਵਾਹਿਗੁਰੂ ਵਾਹਿਗੁਰੂ ਕਰਦੀ ਰਹੇ ਨਾ ਤੇਰੀ ਅਵਸਥਾ ਬੜੀ ਉੱਚੀ ਹੋ ਜਾਏ ਮੇਰੇ ਅੰਦਰ ਦਤ ਹੈ ਕਿ ਸ੍ਰੀ ਅਕਾਲ ਤਰ ਸਾਦੀ ਮਹਾਂਤ ਸ੍ਰੀ ਅਕਾਲ ਤਰ ਸਾਬ ਦਾ ਸਿਧਾਂਤ ਉਹਦੀ ਸਰਬਜੁੱਤਾ ਉਹਦੀ ਪ੍ਰਭੂ ਸਤਾਰੂ ਦੇ ਢਾਲ ਅਗੇ ਕੀ ਸਿੱਖ ਕਦੀ ਜੂੰਡਾ ਨਹੀਂ ਰਹਿ ਸਕਦਾ ਸਾਧ ਸੰਗਤ ਔਰ ਸਿੱਖ ਕਹੋਂਦਾ ਹੱਕ ਕਰੀ ਅਸੀਂ ਜੇ ਤੁਰੇ ਆ ਤੇ ਸਿੱਖ ਸਿਧਾਂਤ ਬਚਾਉਣ ਵਾਸਤੇ ਤੁਰੇ ਆ ਅਸੀਂ ਜੇ ਤੁਰੇ ਆ ਤੇ ਮਰਾਦ ਬਚਾਉਣ ਲਈ ਤੁਰੇ ਆ ਜੱਤਾ ਪਤਵ ਵਿੱਚ ਵੰਡ ਰਹੇ ਆ ਧਰਮਾਂ ਵਿੱਚ ਵੰਡ ਰਹੇ ਆ ਆ ਸਾਨੂੰ ਤਬਾ ਕਰਕੇ ਰੱਖ ਦਿੱਤਾ ਇਸੜਾਈ ਨੀਤੀ ਨੇ ਇਕਤਰ ਮਿਲੋ ਮੇਰੇ ਭਾਈ ਦੁਬਦਾ ਦੂਰ ਕਰੋ ਲਿਵਲਾਏ ਹਰ ਨਾਮ ਮੈਂ ਕਿਹ ਹੋਵੋ ਜੋਰੀ ਗੁਰਮੁਖ ਵੈਸੋ ਸਫਾ ਵਿਛਾਇ ਪਾਤਸ਼ਾਹੀ ਦੀ ਕਿਰਪਾ ਦੁਆਰਾ ਤੁਸੀਂ ਪੰਥਕ ਸੰਵਾਦ ਕਰਨ ਵਾਸਤੇ ਜੁੜੇ ਹੋ ਮੇਰੇ ਸਾਹਮਣੇ ਬੈਠੇ ਪੰਥ ਦੀ ਰੀੜ ਦੀ ਹੱਡੀ ਮੇਰੇ ਵੀਰੋ ਬਜ਼ੁਰਗੋ ਭੈਣ ਭਰਾਓ ਸਤਿ ਤੇ ਸ਼ੋਭਤ ਬਹੁਤ ਹੀ ਸਤਿਕਾਰਯੋਗ ਤੁਹਾਡੇ ਦਿਲਾਂ ਤੇ ਰਾਜ ਕਰਨ ਵਾਲੀ ਸ਼ਖਸੀਅਤ ਸਰਦਾਰ ਰਵਿੰਦਰ ਸਿੰਘ ਜੀ ਸਾਬਕਾ ਸਪੀਕਰ ਸਾਹਿਬ ਸਰਦਾਰ ਪ੍ਰੇਮ ਸਿੰਘ ਜੀ ਚੰਦੂਮਾਇਰਾ ਸਾਹਿਬ ਪੰਜ ਮੈਂਬਰੀ ਕਮੇਟੀ ਜੋ ਸ਼੍ਰੀ ਅਕਾਲ ਤਾਥ ਸਾਹਿਬ ਜੀ ਤੋਂ ਸਨਮਾਨ ਦਿੱਤਾ ਗਿਆ ਮੇਰੇ ਵੀ ਸਰਦਾਰ ਮਨਪ੍ਰੀਤ ਸਿੰਘ ਜੀ ਆਲੀ ਸਾਹਿਬ ਜੈਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ ਜੈਦਾਰ ਸੰਤਾ ਸਿੰਘ ਜੀ ਜੈਦਾਰ ਇਕਬਾਲ ਸਿੰਘ ਜੀ ਚੁੰਦਾ ਸਾਹਿਬ ਤੇ ਬਾਕੀ ਸਾਰੇ ਮਹਾਨ ਸ਼ਖਸੀਅਤਾਂ ਫਤੇ ਬਲਾਉ ਜੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਵੈਸੇ ਵਰਕਰ ਹੁੰਦੇ ਤਾਂ ਨਹੀਂ ਐ ਜਿਹੜੇ ਸਾਨੂੰ ਇੰਨਾ ਲੰਬਾ ਸਮਾਂ ਤੁਸੀਂ ਬੋਲਦਿਆਂ ਨੂੰ ਚਲਦੇ ਹੋ ਕਿਉਂਕਿ ਇਹ ਤੁਹਾਡਾ ਪਿਆਰ ਹੈ ਤੁਹਾਡਾ ਸਤਕਾਰ ਹੈ ਪੰਥ ਲਈ ਚਿੰਤਾ ਹੈ ਪੰਥ ਵਾਸਤੇ ਤੁਸੀਂ ਜੂਝਣ ਲਈ ਤਿਆਰ ਹੋ ਪੰਥ ਨੂੰ ਤੁਸੀਂ ਸ਼ਕਤੀ ਦੇਣ ਵਾਸਤੇ ਆਏ ਹੋ ਇਸ ਗੱਲ ਦਾ ਮੈਂ ਤੁਹਾਡਾ ਧੰਨਵਾਦ ਕਰਦੀ ਮੈਂ ਲੰਬੇ ਉਨਾ ਗੱਲਾਂ ਵਿੱਚ ਨਹੀਂ ਜਾਣੀਆਂ ਜਿਹੜੀਆਂ ਗੱਲਾਂ ਮੇਰੇ ਤੋਂ ਪਹਿਲਾਂ ਮੇਰੇ ਵੀਰਾਂ ਨੇ ਕੀਤੀਆਂ ਕਿ ਅਸੀਂ ਇਸ ਥਾਂ ਤੇ ਆਏ ਕਿਉਂ ਹਾਂ ਇਹ ਸਮਾਪ ਬਣਿਆ ਕਿਉਂ ਜੋ ਤੁਸੀਂ ਤੁਹਾਡੇ ਅੰਦਰ ਦਰਦ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਸ਼ੁਰੂ ਤੋਂ ਬੜੀਆਂ ਕੁਰਬਾਨੀਆਂ ਕੀਤੀਆਂ ਕੋਈ ਸ਼ੱਕ ਨਹੀਂ ਜੋ ਐਮਰਜੈਂਸੀ ਵਰਗੀ ਲੜਾਈ ਲੜੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੇ 19-19 ਮਹੀਨੇ ਜ਼ਿਲ੍ਹਾ ਵਿੱਚ ਕੱਟਿਆ ਤੁਸੀਂ ਧਰਮ ਜੁੱਦ ਮੋਰਚੇ ਲਾਏ ਤੁਸੀਂ ਪਾਣੀਆਂ ਦੀ ਲੜਾਈ ਲੜੀ ਤੁਸੀਂ ਕੋਈ ਵੀ ਪੰਜਾਬ ਦੀ ਖਾਤਰ ਜੂਜਾਂ ਦੀ ਲੋੜ ਪਈ ਤੁਸੀਂ ਤਕੜੇ ਹੋ ਕੇ ਤੁਰੇ ਮੈਂ ਉਸ ਨੂੰ بار بار ਯਾਦ ਸਿਰਫ ਕਰਾ ਰਹੀ ਆ ਮੈਂ ਲੰਬਾ ਸਮਾਂ ਹੀ ਲੈਣਾ ਸਾਹਿਬ ਜੀ ਮੈਂ ਮਹਿਸੂਸ ਕਰਦੀ ਆ ਜਿਹੜੀ ਗੱਲ ਤੁਹਾਡੇ ਦੇ ਦਰਦ ਹੈ ਕਿ ਅਸੀਂ ਅੱਜ ਵੱਖਰੇ ਹੋ ਕੇ ਕਿਉਂ ਬੋਲ ਰਹੇ ਆ ਸ਼ੋਮਣੀ ਅਕਾਲੀ ਦਲ ਤੋਂ ਵੱਖਰਾ ਕੋਈ ਨਹੀਂ ਨਾ ਤੁਸੀਂ ਹੋ ਨਾ ਅਸੀਂ ਆ ਗਲਤੀਆਂ ਹੋਈਆਂ ਅਸੀਂ ਵੀ ਵਿੱਚ ਸਾਂ ਅਸੀਂ ਇਸੇ ਕਰਕੇ 5 ਜੂਨ ਨੂੰ ਜਦੋਂ 25 ਜੂਨ ਨੂੰ ਸ਼੍ਰੋਮਣੀ ਅਕਾਲੀ ਦਲ ਪੰਥ ਦੀ ਸਰਕਾਰ ਹੈ ਤੇ ਲੋਕਾਂ ਨੂੰ ਇਸ ਕਰਕੇ ਦੁੱਖ ਲੱਗਦਾ ਕਿ ਪੰਥ ਦੀ ਸਰਕਾਰ ਵਿੱਚ ਗੁਰੂ ਗੋਬਿੰਦ ਸਿੰਘ ਦੀ ਬੇਦਵੀ ਕਿਉਂ ਹੋਈ ਉਹਦੇ ਦੋਸ਼ੀ ਕਿਉਂ ਨਹੀਂ ਫੜੇ ਗਏ ਲੋਕੀ ਇਸ ਕਰਕੇ ਤਕਲੀਫ ਵਿੱਚ ਹੈ ਕਿ ਡਿਵੈਲਪਮੈਂਟ ਬੜੀ ਕੀਤੀ ਹੈ ਵਿਕਾਸ ਬੜਾ ਕੀਤਾ ਅਸੀਂ ਯਾਦਗਾਰਾਂ ਬੜੀਆਂ ਪੜਾਈਆਂ ਅਸੀਂ ਧਰਮ ਦੇ ਵੀ ਬੜੇ ਕੰਮ ਕੀਤੇ ਐ ਲੇਕਿਨ ਲੋਕਾਂ ਨੂੰ ਤਸੱਲੀ ਕਿਉਂ ਨਹੀਂ ਆ ਰਹੀ ਉਹਦਾ ਕੰਮ ਸੀ ਉਹਦੀ ਗੱਲ ਸੀ ਕਿ ਜਦੋਂ ਸ਼੍ਰੀ ਅਕਾਲ ਤਾਜ ਸਾਹਿਬ ਜੀ ਦੇ ਜਥੇਦਾਰਾਂ ਨੂੰ ਘਰ ਚ ਬੁਲਾ ਕੇ ਜਦੋਂ ਉਹਨਾਂ ਕੋਲ ਰਾਮ ਰਹੀਮ ਦਾ ਫੈਸਲਾ ਕਰਾਇਆ ਗਿਆ ਸੀ ਉਹ ਤੁਹਾਡੇ ਅੰਦਰ ਦਰਦ ਸੀ ਤੁਸੀਂ ਤਕਲੀਫ ਐਸੀ ਸਾਧ ਸੰਗਤ ਜੀ ਕੋਈ ਨਿੱਜੀ ਤੌਰ ਤੇ ਕੋਈ ਲੜਾਈ ਨਹੀਂ ਕਿਸੇ ਨਾਲ ਅਰ ਮੈਂ ਜਦੋਂ ਵੀ ਕਿਤੇ ਬੋਲੀ ਆ ਸਰ ਇੱਕੋ ਗੱਲ ਕਹੀ ਐ ਮੈਨੂੰ ਸਰਕਾਰ ਦੀਆਂ ਕੁਰਸੀਆਂ ਦੀ ਕੋਈ ਚਿੰਤਾ ਨਹੀਂ ਮੈਨੂੰ ਸਰਕਾਰ ਦੀ ਕੋਈ ਚਿੰਤਾ ਨਹੀਂ ਵੋਟਾਂ ਪੈਣੀਆਂ ਨਹੀਂ ਪੈਣੀਆਂ ਤੁਹਾਡੇ ਹੱਥਾਂ ਸਾਧ ਸੰਗ ਜੀ ਮੇਰੇ ਅੰਦਰ ਦੱਤ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਮਹਾਨਤਾ ਸ੍ਰੀ ਅਕਾਲ ਤਖਤ ਸਾਹਿਬ ਦਾ ਸਿਧਾਂਤ ਉਹਦੀ ਸਰਬਜੁੱਤਾ ਉਹਦੀ ਪ੍ਰਭੂ ਸਤਾਰੂ ਦੇਟ ਹਾਲਗੇਗੀ ਸਿੱਖ ਕਦੀ ਜਿਉਂਦਾ ਰਹਿ ਸਕਦਾ ਸਾਧ ਸੰਗ ਜੀ ਤੁਹਾਨੂੰ ਸਿੱਖ ਕੋ ਹੁੰਦਾ ਹੱਕ ਨਹੀਂ ਅਸੀਂ ਜੇ ਤੁਰੇ ਆ ਤੇ ਸਖਸ ਦਾਤ ਬਚਾਉਣ ਵਾਸਤੇ ਤੁਰੇ ਆ ਅਸੀਂ ਜੇ ਤੁਰੇ ਆ ਤੇ ਮਰਾਤਾ ਬਚੋਣ ਲਈ ਤੁਰੇ ਆ ਅਸੀਂ ਪ੍ਰਭੂ ਸਦਾ ਸਿਜਕਾਤਾ ਸਭ ਦੀ ਉਹਨੂੰ ਉੱਚਾ ਕਰਨ ਵਾਸਤੇ ਤੁਰੇ ਆ ਸਾਧ ਸੰਗਤ ਜੀ ਉਹਦਾ ਕਾਰਨ ਮਹਾਰਾਜ ਰਣਜੀਤ ਸਿੰਘ ਦੀਆਂ ਕਹਾਣੀਆਂ ਲੋਕੀ ਸੁਣਦੇ ਸੀ ਕਿ ਅਕਾਲੀ ਫੂਲਾ ਸਿੰਘ ਜੀ ਨੇ ਉਹਨੂੰ ਸਜਾ ਸਲਾਈ ਸਰਦਾਰ ਸੁਰਜੀਤ ਸਿੰਘ ਸਰ ਬਰਨਾਲੇ ਦੀ ਗੱਲ ਸੁਣਦੇ ਸੀ ਸਦਾ ਬੂਟਾ ਸਿੰਘ ਦੀ ਗੱਲ ਸੁਣਦੇ ਸੀ ਕਹਿੰਦੇ ਜੈਲਸ ਦੀ ਸੁਣਦੇ ਸੀ ਪਰ ਅੱਖਾਂ ਨਾਲ ਤੁਸੀਂ ਵੇਖੀ ਸੀ ਸਾਡੀ ਪੀੜੀ ਨਮੀ ਨਾ ਨਹੀਂ ਸੀ ਦੇਖਿਆ ਆ ਜਿਹੜੇ ਨੌਜਵਾਨ ਬੈਠੇ ਨਾ ਇਹਨਾਂ ਨੂੰ ਕੋਈ ਪਤਾ ਨਹੀਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਸੱਚਮੁੱਚ ਇੰਨੀ ਵੱਡੀ ਸ਼ਕਤੀ ਹੈ ਤੇ ਜਦੋਂ ਉਹ ਗੱਲ 2 ਦਸੰਬਰ ਨੂੰ ਦੁਹਰਾਈ ਗਈ 2024 ਨੂੰ ਸਾਰਸੰਗਤ ਦੀ ਦੁਨੀਆ ਦੀ ਅੱਖਾਂ ਖੁੱਲ ਗਈਆਂ ਤੇ ਦੰਦ ਮੀਚੇ ਰਹਿ ਗਏ ਸਾਰੇ ਧਰਮਾਂ ਦੇ ਲੋਕ ਕਹਿੰਦੇ ਹੈ ਐਡਾ ਧਾਰਮਿਕ ਅਸਥਾਨ ਹੋਵੇ ਕਿਦਾਂ ਨਾ ਸਾਰਸੰਗਤ ਜੀ ਉਹ ਅਸਥਾਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਬਾਅਦ ਤਨਗੁਰ ਹਰਗੋਬਿੰਦ ਸਾਹਿਬ ਨੇ 1606 ਦੇ ਵਿੱਚ ਬਾਬਾ ਬੁੱਢਾ ਜੀ ਭਾਈ ਗੁਰਦਾਸ ਜੀ ਨੂੰ ਨਾਲ ਲੈ ਕੇ ਉਸਾਰਿਆ ਸੀ ਚੌਥੇ ਬੰਦੇ ਦੇ ਹੱਥ ਨਹੀਂ ਸੀ ਲੱਗੇ ਕੋਈ ਰਾਜਗੀਰ ਨਹੀਂ ਸੀ ਲੱਗਾ ਕਿਤੇ ਰੇਤਾ ਵੀ ਬਾਹਰ ਨਹੀਂ ਸੀ ਆਂਦੀ ਉਹ ਮਿੱਟੀ ਜਿਹੜੀ ਛੇਹੇ ਦਰਵਾਜ਼ਾ ਤੋਂ ਪੁੱਟ ਕੇ ਬਾਹਰ ਰੱਖੀ ਸੀ ਉਹ ਮਿੱਟੀ ਵਰਤੀ ਗਈ ਇੰਨੀ ਪਵਿੱਤਰ ਜਗ੍ਹਾ ਹੈ ਐਡੀ ਮਹਾਨ ਜਗ੍ਹਾ ਹੈ ਗੈਰੀ ਗੁਰੂ ਹਰਗੋਬਿੰਦ ਸਾਹਿਬ ਨੇ ਆਪਣੇ ਹੱਥਾਂ ਨਾਲ ਸਜਾਈ ਅੱਜ ਜਿੱਥੇ ਤੁਸੀਂ ਬੈਠੇ ਹੋ ਰੋਪੜ ਦੀ ਧਰਤੀ ਸਾਜ ਸਿੰਘ ਜੀ ਇਹ ਚੱਪਾ ਚੱਪਾ ਧਰਤੀ ਤੇ ਤਨਗੁਰ ਗੋਬਿੰਦ ਸਿੰਘ ਜੀ ਦੇ ਜੋ ਘੋੜਿਆਂ ਦੀ ਠੱਪ ਠੱਪ ਦੀ ਆਵਾਜ਼ ਆਉਂਦੀ ਹੋਵੇਗੀ ਤਿੰਨ ਵਾਰ ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ ਸਭ ਤੋਂ ਪਹਿਲਾਂ ਜੋ ਪੌਂਟਾ ਸਾਹਿਬ ਤੋਂ ਆਏ ਉਸ ਵੇਲੇ ਪਠਾ ਸਾਹਿਬ ਜਿਹੜਾ ਅੱਜ ਗੁਰਦੁਆਰਾ ਸਾਹਿਬ ਬਣਿਆ ਉੱਥੇ ਜਿਹੜਾ ਕੋਟਲਾ ਨਹੀਂ ਖਾਂਸੀ ਉਸ ਦੇ ਪਠਾ ਚੂਨੇ ਦਾ ਚੜਲਾ ਸੀ ਉੱਥੇ ਆ ਕੇ ਉਹਨਾਂ ਦੇ ਚਰਨ ਪਏ ਤੇ ਉਸ ਦੀ ਪੈਰ ਦੇ ਨਾਲ ਪੌੜ ਪੈਰ ਦੇ ਨਾਲ ਠੰਡਾ ਹੋ ਗਿਆ ਦੂਜੀ ਵਾਰ ਜਦੋਂ ਇੱਥੇ ਪਹੁੰਚੇ ਉਸ ਵੇਲੇ ਭਾਈ ਬਚਿੱਤਰ ਸਿੰਘ ਜੀ ਜਦੋਂ ਸ਼ਹੀਦ ਪਹਿਲਾਂ ਜ਼ਖਮੀ ਹੋਏ ਉਸ ਵੇਲੇ ਉਸ ਦੇ ਘਰ ਪਹੁੰਚ ਗਏ ਤੇ ਸਤਸੰਗ ਜੀ ਉਹਦੇ ਘਰ ਆ ਕੇ ਬਚਿੱਤਰ ਸਿੰਘ ਜ਼ਖਮੀ ਹੋਏ ਨੂੰ ਉੱਥੇ ਠਹਿਰਾਇਆ ਉਹਦੀ ਮਰਮ ਪੱਟੀ ਕੀਤੀ ਤੇ ਫਿਰ ਉਸ ਵੇਲੇ ਜਦ ਸਰਕਾਰ ਨੂੰ ਪਤਾ ਲੱਗਾ ਤੇ ਸਰਕਾਰ ਨੇ ਆ ਕੇ ਘੇਰਾ ਪਾ ਲਿਆ ਤੇ ਭਾਈ ਬਚਿੱਤਰ ਸਿੰਘ ਨੂੰ ਉਸ ਵੇਲੇ ਅੰਦਰ ਜਦ ਰੱਖਿਆ ਹੋਇਆ ਸੀ ज किया जा रहा है इस कमरे चेरा ती जवाई सुता हो साह जी इतिहास जो अने लू कटे खड़े हो जाते हैं अच्छ जात बंड रहे धर्मां बढ़ रहे हैं अच्छ सबाह करके रख दिया इस राजनीति ने कोई कोई अपनी जात पात लैके बैठा होया कोई अपने धर्मांडियां पा के बैठा हुआ है लेकिन गुरु गोबिंद सिंह ने कहा कि को मंडिया सन्यासी को जोगी पयो कौ को ब्रह्मचारी कोई जतियन मान बो हिंदू तोरा कोई राव जी मानसाफी की जात सब एक पहचान बो एक हाँ असी खालसा पंथ दे साझे हुए हैं गुरु प्यारे हो मेरी तो हाथ जोड़ के बेनती है श्रोमी गुरुद्वारा प्रबंधक कमेटी तो ਮੇਰਾ ਜਿਹੜਾ ਉੱਥੋਂ ਵਿਤਕਰਾ ਪੈਦਾ ਹੋਇਆ ਹੈ ਕੇਵਲ ਇੰਨਾ ਹੀ ਕਿਹਾ ਸੀ ਕਿ ਸ਼੍ਰੋਮਣੀ ਗੁਰਦਾਰਾ ਪ੍ਰੰਧਕ ਕਮੇਟੀ ਦੀ ਆਵਾਜ਼ ਆਈ ਹੈ ਐ ਸਾਡੇ ਪੰਜ ਮੈਂਬਰੀ ਬੈਠੀ ਜਿਹੜੇ ਇਹ ਬੈਠੇ ਸੀ ਜਦੋਂ ਆਏ ਸੀ ਚੁੰਦਾ ਕਮੇਟੀ ਇਹਨਾਂ ਨੇ ਕਿਹਾ ਸੀ ਸ਼੍ਰੋਮਣੀ ਗੁਰਦਾਰਾ ਪ੍ਰੰਧਕ ਕਮੇਟੀ ਚ ਦਖਲਅੰਦਾਜ਼ੀ ਬੰਦ ਕਰ ਦਿਓ ਬੰਦ ਕਰ ਦਿਓ ਇਹੀ ਗੱਲ ਮੈਂ ਕਹੀ ਸੀ ਸ਼੍ਰੋਮਣੀ ਗੁਰਦਾਰਾ ਪ੍ਰੰਧਕ ਕਮੇਟੀ ਕਮਜ਼ੋਰ ਹੁੰਦੀ ਜਾ ਰਹੀ ਹੈ ਉੱਥੇ ਤੁਹਾਡੀ ਦਖਲਅੰਦਾਜ਼ੀ ਦੇ ਨਾਲ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ ਤੁਸੀਂ ਵੀ ਦੇਖ ਲਈਓ ਮੀਟਾ ਹੋਣ ਸ਼ੌਮਨੀ ਕਮੇਟ ਦਾ ਦਫ਼ਤਰਾ ਜੀ ਹੋਣ ਲੰਗਰ ਚੱਲਣ ਉੱਥੇ ਹੀ ਚੱਲਣ ਇਹ ਦੂਜੇ ਸਿੱਖਾਂ ਨੂੰ ਤਕਲੀਫ ਹੁੰਦੀ ਸੀ ਸਾਦ ਸਗਦੀ ਆਪ ਸਿੱਖ ਕੋਸ਼ ਕਰਨੇ ਆ ਅਕਾਲੀਆਂ ਦੇ ਨਹੀਂ ਕਲੇ ਗੁਰਦੁਆਰੇ ਗੁਰਦੁਆਰੇ ਸਿੱਖਾਂ ਦੇ ਆ ਇਹ ਮਹਾਨ ਤਖਤ ਸਿੱਖਾਂ ਦੇ ਆ ਇਹ ਸਿੱਖਾਂ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਇਕੱਠੇ ਹੋਣਾ ਸੋ ਦੁਨੀਆ ਪਰ ਦੇ ਸਿੱਖ ਅੱਜ ਤੁਹਾਨੂੰ ਸੋਚਦੇ ਆ ਕਿ ਤੁਸੀਂ ਅਕਾਲ ਤਖਤ ਦੀ ਮਹਾਨਤਾ ਬਣਾਈ ਰੱਖੋਗੇ ਕਿ ਇਸ ਨੂੰ ਗਵਾ ਕੇ ਰੱਖ ਦਿਓਗੇ ਅੱਜ ਤੁਹਾਡੇ ਉੱਰ ਨਜ਼ਰ ਲੱਗੀ ਹੈ ਤੁਹਾਡੇ ਅੰਦਰ ਵੀ ਦਰਦ ਹੈ ਸਾਡੇ ਅੰਦਰ ਵੀ ਦਰਦ ਹੈ ਤਕਲੀਫ ਸਾਨੂੰ ਵੀ ਪਈ ਹੈ ਮੈਨੂੰ ਕਹਿੰਦੇ ਹੁੰਦੇ ਸੀ ਲੋਕੀ ਬੀਬੀ ਜਿੰਨੀ ਵਾਈ ਤੂੰ ਬਾਦਲ ਬਾਦਲ ਕਉਣੀ ਇਹਨਾਂ ਸਟੇਜਾਂ ਤੇ ਕਿਤੇ ਵੈਗਰੂ ਵੈਗਰੂ ਕਰਦੀ ਰਹੇ ਨਾ ਤੇਰੀ ਅਵਸਥਾ ਬੜੀ ਉੱਚੀ ਹੋ ਜਾਏ ਸੱਚੀ ਗੱਲ ਹੈ ਜੀ ਮੇਰੇ ਸਾਥੀ ਕਹਿੰਦੇ ਹੁੰਦੇ ਸੀ ਜਿੰਨੀ ਵਾਰੀ ਤੂੰ ਬਾਦਲ ਬਾਦਲ ਕਉਣੀ ਹੈ ਨਾ ਸਾਥ ਸੰਗਤ ਤੁਹਾਨੂੰ ਤੇ ਘੱਟ ਦੁੱਖ ਲੱਗਦਾ ਹੋਏਗਾ ਜਗੀਰ ਕੌਰ ਨੇ ਆਪਣੀ ਜ਼ਿੰਦਗੀ ਜਿਹੜੀ ਹੈ ਜਵਾਨੀ ਸਾਰੀ ਸ਼ੋਮਣੀ ਕਲਦਲ ਵਾਸਤੇ ਲਾਤੀ ਕਿਉਂਕਿ ਅਸੀਂ ਅੱਜ ਦੇ ਨਹੀਂ ਤੁਰੇ ਜਿਹਦਾ ਕਹ ਰਹੇ ਸਨ ਸਾਰੇ ਇਸ ਕਦਰ ਦੇ ਤੁਰੇ ਐ ਜਿਹੜਾ ਕੁਲਦੀਪ ਸਿੰਘ ਵਡਾਲੇ ਦੇ ਪੁੱਤਰ ਬੈਠੇ ਐ ਰਵਿੰਦਰ ਸਿੰਘ ਜੀ ਬੈਠੇ ਜਿਹੜੇ ਮੇਰੇ ਬਜ਼ੁਰਗਾ ਨਾ ਰਹੇ ਐ 1920 ਵਿੱਚ ਸ਼ੋਮਣੀ ਕਮੇਟੀ ਬਣੀ 1920 ਪਹਿਲੀ ਵਾਰੀ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲੇ ਨਾਮ ਚਦ ਹੋਏ ਜੇ ਟਕਸਾਲ ਹੈ ਸਾਡੀ ਸਾਧਕ ਸਿੰਘ ਜੀ 26 ਸਾਲ ਪੰਜਾਹ ਤੱਕ ਮੈਂਬਰ ਐ ਸਟੀਪੀਸੀ 6 ਚੋੜਾ ਲੜੀਆਂ पहली बार एम एल ए बने जो उन्नीस सौ सैंती से श्रोमी अकाली दल ने चोन लड़ी उदो पहली बार एम एल ए अनडिवाइड कंट्री बने तो दूसरी लड़ दू चोन उन्नीस सौ छियाली लड़ी दो बार एम एल ए बने अनडिवाइड कंट्री फिर इधर आके मेरे फादर ला मेरे सौरस साहब जो सा स्पीकर साहब बैठे इन्होंने रहेत चोण लड़िया कैरोनॉल भी रहे एम एल ए भी रहे 1963 ਚ ਵਜ਼ੀਰ ਹੈ ਇਸਦਾ ਪ੍ਰਕਾਸ਼ ਸੇ ਬਦਲ ਦੇ ਨਾਲ ਬੜੀਆਂ ਡਿਵੈਲਪਮੈਂਟ ਕੀਤੀਆਂ ਸਾਦਸੰਗ ਜੀ ਇੱਕ ਪੈਸੇ ਦੇ ਕੋਈ ਉਸ ਥਾਂ ਦੇ ਉੱਤੇ ਕੋਈ ਗੱਲ ਨਹੀਂ ਕਰ ਸਕਦਾ ਇੰਨੀ ਇਮਾਨਦਾਰੀ ਨਾਲ ਸੇਵਾ ਕੀਤੀ ਤੁਹਾਡੀ ਬੀਬੀ ਤੁਹਾਡੀ ਭੈਣ 1996 ਤੋਂ ਤੁਰੀ ਹੈ 1990 ਤੋਂ ਲੈ ਕੇ ਵੈਸੇ ਤੇ ਸੇਵਾ ਕਰਦੀ ਪਰ ਇਮਾਨਦਾਰੀ ਚ 1990 ਦੀ ਚੋਣ ਲੜੀ ਫਿਰ 96 ਵਿੱਚ ਇਧਰ ਮੈਂਬਰ ਬਣੀ ਸਦਨ ਵਿੱਚ ਐਮਐਲਏ ਬਣੀ ਮਨਿਸਟਰ ਬਣੀ ਤੁਸੀਂ ਮਾਣ ਦਿੱਤਾ ਪਰਦਾਨ ਵੀ ਬਣੀ ਕੋਈ ਗੱਲ ਨਹੀਂ ਕੁਛ ਨਹੀਂ ਹੁੰਦਾ ਪੰਥ ਦੀ ਗੱਲ ਕਰਦੀ ਹੈ ਕਹਿੰਦੇ ਸੁਣਦੇ ਪਹਿ ਸਾਰੇ ਵੈਤੇ ਔਖੇ ਨਹੀਂ ਹੋਣਗੇ ਇਹਨੂੰ ਪਤਾ ਹੈ ਕਿ ਮੈਂ ਜਗਾਉਣਾ ਹੈ ਇਹਨੂੰ ਮੈਨੂੰ ਤਾਂ ਇਹਨਾਂ ਦੀ ਤਾਕਤ ਦਾ ਪਤਾ ਹੈ ਮੈਨੂੰ ਇਹਨਾਂ ਦੀ ਖੁਰਾਕ ਦਾ ਪਤਾ ਹੈ ਇਹ ਚਾਹੁੰਦੇ ਕੀ ਹੈ ਇਹ ਚਾਹੁੰਦੇ ਹੈ ਪੰਥ ਦੀ ਗੱਲ ਕਰੋ ਇਹ ਚਾਹੁੰਦੇ ਹੈ ਮਹਾਂਤਰਾ ਦੀ ਗੱਲ ਕਰੋ ਇਹ ਚਾਹੁੰਦੇ ਮਰਹਤਾ ਬਹਾਰ ਕਰੋ ਇਹ ਚਾਹੁੰਦੇ ਸਰਬਚਤਾ ਸ਼੍ਰੀ ਅਕਾਲ ਤਾ ਸਬਦੀ ਰਵੇ ਤੇ ਉਹਦੀ ਪ੍ਰਭੂ ਸ਼ਤਾ ਬੱਚੀ ਰਵੇ ਸਾਸ ਸਗੇ ਜੀ ਤੁਹਾਡੀ ਇਹ ਜਮਾਨੀ ਸੇਵਕ ਜ਼ਿੰਦਗੀ ਵਿੱਚ ਇੱਕ ਸੰਕਰ ਅਪਣਾ ਕੇ ਤੁਰੀ ਹੈ ਕਿ ਉਹ ਜੋ ਤੋ ਲਿਖਿਆ ਹੈ ਸ੍ਰੀ ਕਾਲਤਾ ਸਭ ਮਹਾਨ ਹੈ ਸਿੱਖ ਪੰਥ ਦੀ ਮਹਾਨ ਹੈ ਬਸ ਇਹੀ ਰੱਖਿਓ ਕੋਈ ਬੰਦਾ ਮਹਾਨ ਨਹੀਂ ਕਿਉਂਕਿ ਮਾਨਸਿਕ ਮਾਨਸ ਕੀ ਜੀ ਜੋ ਮਨੁੱਖੀ ਟੈਗ ਬਿਰਤੀ ਸਭ ਜਾਨ ਮਨੁੱਖ ਦੀ ਕੋਈ ਟੈਗ ਨਹੀਂ ਜਦੋਂ ਅਸੀਂ ਕਿਹਾ ਕਿ ਬਾਦਲ ਸਾਹਿਬ ਸਾਰੇ ਛੱਡਦੇ ਜਾ ਰਹੇ ਹੈ ਕਿਰਪਾ ਕਰੋ ਕਹਿੰਦੇ ਜਾਨ ਦੋ ਮੈਂ ਕੱਲਾ ਹੀ ਬੜਾ ਫਿਰ ਅਸੀਂ ਛੱਡ ਕੇ ਪਾਸੇ ਹੋ ਗਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ